ਆਪਾਂ ਬਹੁਤ ਵਾਰੀ ਜਦੋਂ ਕਿਤੇ ਗੈਦਰਿੰਗ 'ਚ ਬੈਠੇ ਹੋਈਦਾ ਵਾ, ਸੋਸ਼ਲ ਗੈਦਰਿੰਗ ਤੇ ਬੈਠੇ ਹੋਈਦਾ, ਕਿਸੇ ਨਾਲ ਖਾਣਾ ਖਾਣ ਜਾਈਦਾ, ਕਿਸੇ ਨੂੰ ਮਿਲਣ ਜਾਈਦਾ ਵਾ, ਉੱਥੇ ਆਮ ਤੌਰ ਤੇ ਗੱਲ ਤੁਰ ਪੈਂਦੀ ਆ ਪੰਜਾਬ ਦੀ, ਪੰਜਾਬੀਆਂ ਦੀ, ਆਪਣੇ ਸਾਰਿਆਂ ਦੀ ਜਾਂ ਆਪਣੇ ਮੁਲਕ ਦੀ ਵੀ ਕਈ ਵਾਰ ਗੱਲ ਤੁਰ ਪੈਂਦੀ ਆ ਵੀ ਇੰਡੀਆ 'ਚ ਕਿਵੇਂ ਬਿਹਤਰੀ ਆਉਣੀ ਚਾਹੀਦੀ ਆ, ਉੱਥੇ ਕੀ ਹੋ ਰਿਹਾ ਵਾ। ਆਪਾਂ ਆਮ ਤੌਰ ਮੈਂ ਵੇਖਿਆ ਵਾ ਕਿ ਬੜੀ ਵਾਰੀ ਆਪਾਂ ਸਾਰੇ ਸਿਆਸੀ ਲੀਡਰਾਂ ਨੂੰ ਬਲੇਮ ਕਰਨ ਲੱਗ ਜਾਂਦੇ ਆ ਜਾਂ ਅਫਸਰਾਂ ਨੂੰ ਬਲੇਮ ਕਰਨ ਲੱਗ ਜਾਂਦੇ ਆ। ਵਾਕਈ ਕੀ ਕਰਨ ਦੀ ਲੋੜ ਆ, ਕਿਹੜੇ ਮਸਲੇ ਨੇ ਜਿਨ੍ਹਾਂ ਤੇ ਜਿਹੜੇ ਪ੍ਰਾਇਓਰਟੀ ਹੋਣੇ ਚਾਹੀਦੇ ਨੇ, ਜਿਨ੍ਹਾਂ ਤੇ ਐਮਫੈਸਿਸ ਕਰਨ ਦੀ ਲੋੜ ਆ, ਇਹਦੇ ਤੇ ਇਹ ਅੱਜ ਦਾ ਵਿਸ਼ਾ ਸੀ ਔਰ ਬਹੁਤ ਅੱਛੇ ਸੁਝਾਅ ਆਏ ਆ। ਬਹੁਤ ਸਾਰੇ ਸੱਜਣਾਂ ਨੇ ਇਹੋ ਹੀ ਕਿਹਾ ਵਾ ਕਿ ਸਾਡੀ ਜਿਹੜੀ ਐਜੂਕੇਸ਼ਨ ਸਿਸਟਮ ਆ, ਉਹਦੇ ਬਾਰੇ ਡਿਸਕਸ਼ਨ ਜ਼ਰੂਰ ਹੋਣੀ ਚਾਹੀਦੀ ਆ। ਔਰ ਵੈਸੇ ਤਾਂ ਆਪਾਂ ਨੂੰ ਪਤਾ ਹੀ ਆ ਕਿ ਜਦੋਂ ਕਿਸੇ ਤੋਂ ਹੋਰ ਤੋਂ ਸੁਣੀਦਾ ਵਾ ਤੇ ਵਾਕਈ ਲੱਗਦਾ ਵਾ ਵੀ ਇਹ ਕਿੰਨੀ ਸੱਚ ਗੱਲ ਆ। ਨੌਜਵਾਨ, ਪੜ੍ਹਿਆ ਲਿਖਿਆ ਨੌਜਵਾਨ, ਬੀਏ ਨੌਜਵਾਨ, ਬੀਏ ਪੜ੍ਹਿਆ ਨੌਜਵਾਨ, ਜਿਹਦੇ ਕੋਲ ਡਿਗਰੀ ਆ, ਉਹ ਐਪਲੀਕੇਸ਼ਨ ਨਹੀਂ ਲਿਖਣੀ ਆਉਂਦੀ ਉਹਨੂੰ, ਕੰਪਿਊਟਰ ਦੀ ਵਰਤੋਂ ਨਹੀਂ ਕਰਨੀ ਆਉਂਦੀ ਔਰ ਕਿਸੇ ਹੋਰ ਸ਼ਖਸ ਕੋਲ ਜਾਂਦਾ ਵਾ ਔਰ ਉਹ ਕਹਿੰਦਾ ਵਾ ਕਿ ਮੈਨੂੰ ਐਪਲੀਕੇਸ਼ਨ ਮੇਰੀ ਲਿਖ ਦਿਓ। ਕੁਝ ਇਹੋ ਜਿਹੀਆਂ ਸੰਸਥਾਵਾਂ ਵਾ, ਬੜੀ ਅੱਛੀ ਗੱਲ ਆ, ਪੰਜਾਬ ਦੇ ਵਿੱਚ ਚੱਲ ਰਹੀਆਂ ਵਾ, ਜਿਨ੍ਹਾਂ ਨੇ ਸਿਸਟਮ ਬਣਾਇਆ ਵੀ ਉੱਥੇ ਇੱਕ ਨੌਜਵਾਨ ਬਿਠਾਇਆ ਵਾ ਜਿਹੜੀ ਤੁਹਾਡੀ ਐਪਲੀਕੇਸ਼ਨ ਲਿਖ ਦਿੰਦਾ ਵਾ। ਪੜ੍ਹੀ ਲਿਖੀ ਸਟੇਟ ਦੇ ਵਿੱਚ ਜਾਂ ਪੜ੍ਹੇ ਲਿਖੇ ਮੁਲਕ ਦੇ ਵਿੱਚ ਜਿੱਥੇ 70-80% ਪੜ੍ਹੀ ਲਿਖੀ ਜਨਤਾ ਵਾ, ਕੀ ਉੱਥੇ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ ਜਿਹੜੀ ਤੁਹਾਡੀ ਵਾਸਤੇ ਐਪਲੀਕੇਸ਼ਨ ਲਿਖ ਸਕਣ? ਸੋ ਇਹ ਹਾਲਤ ਸਹੀ ਆਪਣੀ ਐਜੂਕੇਸ਼ਨ ਸਿਸਟਮ ਦੀ ਬਣਾਈ ਹੋਈ ਹੈ। ਔਰ ਬਿਲਕੁਲ ਸਹੀ ਗੱਲ ਹੈ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਪਿਤਾ ਜੀ, ਆਪਣੇ ਬਜ਼ੁਰਗ, ਆਪਣੇ ਦਾਦਾ ਜਿਹੜੇ ਸਨ, ਬਹੁਤ ਥੋੜ੍ਹੇ ਪੜ੍ਹੇ ਹੁੰਦੇ ਸਨ, ਪੰਜਵੀਂ, ਸੱਤਵੀਂ, ਅੱਠਵੀਂ, ਮੈਟ੍ਰਿਕ, ਕੋਈ ਐਫਏ ਹੁੰਦੇ ਸੀਗੇ ਔਰ ਉਹਨਾਂ ਦੀ ਐਫਏ ਦੀ ਪੜ੍ਹਾਈ ਜਿਹੜੀ ਆ ਅੱਜ ਕੱਲ੍ਹ ਦੇ ਐਮਏ ਦੇ ਬਰਾਬਰ ਹੁੰਦੀ ਸੀ। ਮੈਨੂੰ ਇਹਦੇ 'ਚ ਕੋਈ ਝਿਜਕ ਨਹੀਂ, ਮੇਰੇ ਫਾਦਰ ਖੁਦ ਇੱਕ ਐਫਏ ਸਨ। ਬਾਅਦ ਦੇ ਵਿੱਚ ਉਹ ਆਰਮੀ 'ਚ ਗਏ, ਆਰਮੀ ਦੇ ਵਿੱਚ ਉਹ ਬ੍ਰਿਟਿਸ਼ ਆਰਮੀ 'ਚ ਕਮਿਸ਼ਨਰ ਰੈਂਕ ਤੇ ਵੀ ਰਹੇ, ਉਹ ਅਫਸਰ ਵੀ ਬਣੇ, ਲੇਕਿਨ ਉਹਨਾਂ ਦੀ ਬੇਸਿਕ ਐਜੂਕੇਸ਼ਨ ਐਫਏ ਸੀ। ਸਕੂਲ 'ਚ ਪਹਿਲਾਂ ਪਿੰਡ ਦੇ ਸਕੂਲ 'ਚ ਪੜ੍ਹੇ, ਉਸ ਤੋਂ ਬਾਅਦ ਖਾਲਸਾ ਕਾਲਜ ਪੜ੍ਹੇ। ਔਰ ਮੈਂ ਜਦੋਂ ਐਮਏ ਦੀ ਪੜ੍ਹਾਈ ਕਰਦਾ ਸੀ ਤੇ ਮੈਂ ਜਦੋਂ ਐਗਜ਼ਾਮਸ ਤੋਂ ਪਹਿਲਾਂ ਮਹੀਨਾ ਕੁ ਹੁੰਦਾ ਸੀਗਾ ਤੇ ਮੈਂ ਪਿੰਡ ਜਾ ਕੇ ਪੜ੍ਹਾਈ ਕਰਦਾ ਹੁੰਦਾ ਸੀ ਤੇ ਉਹ ਮੇਰੀ ਮਦਦ ਕਰਦੇ ਸੀ ਮੇਰੀ ਐਮਏ ਦੀ ਐਗਜ਼ਾਮ ਦੀ ਤਿਆਰੀ ਕਰਨ ਵਾਸਤੇ। ਇੱਕ ਐਫਏ ਪੜ੍ਹਿਆ ਬੰਦਾ ਐਮਏ, ਹਾਲਾਂਕਿ ਉਹਨਾਂ ਨੇ ਕਦੀ ਇੰਗਲਿਸ਼ ਲਿਟਰੇਚਰ ਨਹੀਂ ਸੀ ਪੜ੍ਹੀ, ਜਾਂ ਜੋ ਮੈਂ ਬੀਏ ਪੜ੍ਹਦਾ ਸੀ ਉਹਨਾਂ ਨੇ ਪੋਲੀਟੀਕਲ ਸਾਇੰਸ ਨਹੀਂ ਸੀ ਪੜ੍ਹੀ ਜਾਂ ਹਿਸਟਰੀ ਨਹੀਂ ਸੀ ਪੜ੍ਹੀ ਜਾਂ ਯੂਰਪੀਅਨ ਹਿਸਟਰੀ ਨਹੀਂ ਸੀ ਪੜ੍ਹੀ, ਪਰ ਜਾਣਕਾਰੀ ਸੀ ਉਹਨਾਂ ਨੂੰ। ਸੋ ਇਹ ਹਾਲਤ ਸੀ ਉਦੋਂ ਦੇ ਜਿਹੜੇ 10ਵੀਂ ਜਾਂ ਐਫਏ ਪੜ੍ਹੇ ਬੰਦਿਆਂ ਦੀ। ਔਰ ਹੁਣ ਅਸੀਂ ਸਾਰੇ ਐਮਏ ਪੜ੍ਹੇ ਬੰਦੇ ਜਿਹੜੇ ਨੇ, ਉਹਨਾਂ ਦੀ ਅਸਲ ਯੋਗਤਾ ਜਿਹੜੀ ਹੈ 8ਵੀਂ 10ਵੀਂ ਵੀ ਨਹੀਂ ਹੈ। ਸੋ ਬਾਕੀ ਐਜੂਕੇਸ਼ਨ ਤੇ ਬਹੁਤ ਵੱਡੇ ਪੱਧਰ ਤੇ ਸਾਨੂੰ ਕਨਸੈਂਟਰੇਟ ਕਰਨ ਦੀ ਲੋੜ ਹੈ। ਔਰ ਸਿਹਤ ਸੇਵਾਵਾਂ, ਸਰਕਾਰਾਂ ਨੇ ਬੜੇ ਵਾਅਦੇ ਕੀਤੇ, ਬੜੇ ਦਾਅਵੇ ਕੀਤੇ, ਲੇਕਿਨ ਸਿਹਤ ਸੇਵਾਵਾਂ ਜਿਸ ਤਰ੍ਹਾਂ ਦੀਆਂ ਬਿਹਤਰ ਹੋਣੀ ਚਾਹੀਦੀਆਂ ਸੀ, ਨਹੀਂ ਹੋਈਆਂ। ਅੱਜ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਬੇਸਿਕ ਇਲਾਜ ਵੀ ਹੈ ਨਹੀਂ ਔਰ ਅਸੀਂ ਪ੍ਰਾਈਵੇਟ ਅਦਾਰਿਆਂ ਕੋਲ ਜਾਂਦੇ ਹਾਂ, ਭਾਵੇਂ ਅਸੀਂ ਮੈਕਸ, ਫੋਰਟਿਸ ਜਾਂ ਪ੍ਰਾਈਵੇਟ ਡਾਕਟਰਾਂ ਕੋਲ ਜਾਂਦੇ ਹਾਂ ਔਰ ਉਹਦੀ ਬੜੇ ਮਹਿੰਗੇ ਨੇ ਔਰ ਇੰਸ਼ੋਰੈਂਸ ਕਵਰ ਜਾਂ ਰੀਇੰਬਰਸਮੈਂਟ ਬੜੇ ਥੋੜ੍ਹੇ ਲੋਕਾਂ ਕੋਲ ਹੈ।
ਸੋ ਇਹ ਗੱਲਾਂ ਤੇ ਡੈਫੀਨਿਟਲੀ ਹਨ, ਇਹਨਾਂ ਤੇ ਆਪਾਂ ਅਗਲੇ ਦਿਨਾਂ ਦੇ ਵਿੱਚ ਵਿਚਾਰ ਜ਼ਰੂਰ ਕਰਾਂਗੇ। ਮੈਂ ਇੱਥੇ ਗੁਜ਼ਾਰਿਸ਼ ਕਰਨੀ ਚਾਹੁੰਦਾ ਵਾਂ ਕਿ ਮੇਰੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਮੇਰੀ ਸੰਸਥਾ ਵੱਲੋਂ, free media ਇਨੀਸ਼ੀਏਟਿਵ ਵੱਲੋਂ, ਜਿਹੜੀ 10 ਸਾਲ ਪਹਿਲਾਂ ਬਣੀ ਸੀ, ਕਿ ਅਸੀਂ ਹਰ ਸਾਲ ਕਿਸੇ ਨਾ ਕਿਸੇ ਇੱਕ ਫੰਕਸ਼ਨ ਕਰੀਏ। ਜੋ ਆਪਾਂ ਸੋਸ਼ਲ ਗੈਦਰਿੰਗਸ ਵਿਚਾਰ ਚਰਚਾ ਕਰਦੇ ਹਾਂ, ਉਹ ਉੱਥੇ ਇੱਕ ਫਾਰਮਲ ਸਟੇਜ ਦੇ ਉੱਤੇ ਆ ਕੇ ਗੱਲਬਾਤ ਕਰੀਏ। ਕੁਝ ਸਿਆਣੇ ਲੋਕ, ਉਹ ਲੋਕਾਂ ਨੂੰ ਪਹਿਲਾਂ ਤਾਂ ਰੈਕਗਨਾਈਜ਼ ਕਰੀਏ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ, ਸਾਡੀ ਕੌਮ ਨੂੰ, ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਮਾਣ ਸਨਮਾਨ ਦਿੱਤਾ ਵਾ, ਸਾਡੀ ਇੱਜ਼ਤ ਬਣਾਈ ਆ ਉਹਨਾਂ ਨੇ, who are success stories in these countries, Punjab ਦੇ ਵਿੱਚ ਵੀ ਔਰ ਬਾਹਰ ਵੀ। ਪਿਛਲੇ ਸਾਲ ਅਸੀਂ ਇਸੇ ਤਰ੍ਹਾਂ ਤਿੰਨ ਸ਼ਖਸੀਅਤਾਂ ਨੂੰ ਸੱਦਿਆ ਸੀ ਆਪਣੇ ਪੰਜਾਬ ਕਨਕਲੇਵ ਵਾਸਤੇ। ਬਰੈਂਪਟਨ ਦੇ ਵਿੱਚ ਹੀ ਅਸੀਂ ਕੀਤੀ ਸੀ ਇਹਨਾਂ ਦਿਨਾਂ ਦੇ ਵਿੱਚ ਹੀ। ਡਾਕਟਰ ਸਵੈਮਾਨ ਸਿੰਘ ਅਮਰੀਕਾ ਦੇ ਬੜੇ ਵੱਡੇ ਡਾਕਟਰ ਨੇ, ਆਪਣੇ ਜ਼ਮੀਨ ਨਾਲ ਜੁੜੇ ਹੋਏ ਨੇ, ਪੰਜਾਬ ਨਾਲ ਜੁੜੇ ਹੋਏ ਨੇ, ਹਾਲਾਂਕਿ ਉਹ ਪ੍ਰੈਕਟਿਸ ਕਰਦੇ ਨੇ, ਹਾਰਟ ਸਰਜਨ ਨੇ ਅਮਰੀਕਾ ਦੇ ਵਿੱਚ। ਉਹ ਖਾਸ ਕਰਕੇ ਇਸ ਕਨਕਲੇਵ ਵਾਸਤੇ ਆਏ ਸੀ। ਤੁਸੀਂ ਸਾਰੇ ਜਾਣੂ ਜੇ ਉਹਨਾਂ ਨਾਲ। ਉਹ ਤੁਹਾਨੂੰ ਪਤਾ ਹੀ ਆ ਕਿ ਜਦੋਂ ਖੇਤੀ ਬਿੱਲਾਂ ਦੇ ਖਿਲਾਫ ਐਜੀਟੇਸ਼ਨ ਸੀ, ਉਹਨਾਂ ਦੀਆਂ ਟੀਮਾਂ, ਉਹ ਖੁਦ ਪੰਜਾਬ ਦੇ ਵਿੱਚ ਆਲਮੋਸਟ ਕਈ ਮਹੀਨੇ ਰਹੇ ਉੱਥੇ। ਸੋ ਉਹਨਾਂ ਨੂੰ ਬੁਲਾਇਆ ਸੀ। ਉਸ ਤੋਂ ਇਲਾਵਾ ਗੁੱਡ ਗਵਰਨੈਂਸ ਦੇ ਉੱਤੇ ਲੈਕਚਰ ਦੇਣ ਵਾਸਤੇ ਸਾਡੇ ਨਾਲ ਇੱਥੇ ਸਨ, ਗੱਲਬਾਤ ਕਰਨ ਵਾਸਤੇ ਇੱਥੇ ਸਨ ਹਰਕੀਰਤ ਸਿੰਘ, ਜਿਹੜੇ ਡਿਪਟੀ ਮੇਅਰ ਨੇ। ਬਰੈਂਪਟਨ ਵਰਗੇ ਸ਼ਹਿਰ 'ਚ, ਜਿੱਥੇ ਪੰਜਾਬੀ ਬਹੁਤ ਨੇ ਪਰ ਹਾਲੀ ਵੀ ਮੈਜੋਰਿਟੀ 'ਚ ਨਹੀਂ ਪੰਜਾਬੀ, ਉੱਥੇ ਡਿਪਟੀ ਮੇਅਰ ਇੱਕ ਪੰਜਾਬੀ ਪਗੜੀਧਾਰੀ ਸਰਦਾਰ ਦਾ ਹੋਣਾ ਬਹੁਤ ਵੱਡੀ ਗੱਲ ਹੈ। ਸੋ ਉਹਨਾਂ ਨਾਲ ਅਸੀਂ ਵਿਚਾਰ ਚਰਚਾ ਕੀਤੀ ਸੀ। ਔਰ ਇੱਕ ਬੜੇ ਉੱਘੇ ਵਕੀਲ ਨੇ ਹਰਮਿੰਦਰ ਢਿੱਲੋਂ, ਉਹਨਾਂ ਨੂੰ ਅਸੀਂ ਪਿਛਲੀ ਵਾਰੀ ਬੁਲਾਇਆ ਸੀ ਵਾਤਾਵਰਣ ਤੇ ਗੱਲ ਕਰਨੀ, ਕਿਉਂਕਿ ਉਹਨਾਂ ਦਾ ਕਾਫੀ ਪਕੜ ਆ, ਕਾਫੀ ਉਹਨਾਂ ਨੇ ਕੰਮ ਇਸ ਮਸਲੇ ਦੇ ਉੱਤੇ ਕੀਤਾ ਹੋਇਆ ਵਾ। ਬਹੁਤ ਚੰਗਾ ਹੁੰਗਾਰਾ ਸੀ। ਉਸੇ ਤੋਂ ਅਸੀਂ ਇਨਕਰੇਜ ਹੋ ਕੇ ਐਰਕੀ ਅਸੀਂ ਜਿਹੜੀ ਪੰਜਾਬ ਕਨਕਲੇਵ 22 ਅਗਸਤ ਨੂੰ ਬਰੈਂਪਟਨ 'ਚ ਹੀ ਕਰਨ ਜਾ ਰਹੇ ਹਾਂ, ਅਸੀਂ 3:30 ਵਜੇ ਦਾ ਸੱਦਾ ਦਿੱਤਾ ਵਾ ਔਰ ਉਹਨੂੰ ਮੈਂ ਲਾਈਵ ਵੀ ਟੈਲੀਕਾਸਟ ਕਰੂੰਗਾ। ਉਹਦੇ 'ਚ ਅਸੀਂ ਵਿਚਾਰਾਂਗੇ ਅਮਨ ਕਾਨੂੰਨ ਦੀ ਅਵਸਥਾ। ਪੰਜਾਬ 'ਚ ਵੀ ਇੱਕ ਬਹੁਤ ਚਿੰਤਾ ਦਾ ਵਿਸ਼ਾ ਵਾ, ਕੈਨੇਡਾ, ਸਰੀ, ਬਰੈਂਪਟਨ, ਉੱਥੇ ਵੀ ਬਹੁਤ ਚਿੰਤਾ ਦਾ ਵਿਸ਼ਾ। ਫਿਰੌਤੀਆਂ ਦੀਆਂ ਕਾਲਸ ਆ ਰਹੀਆਂ ਵਾ, ਸ਼ੂਟ ਆਊਟਸ ਹੋ ਰਹੇ ਆ, ਗੈਂਗਸਟਰਸ, ਅਸੀਂ ਗੈਂਗਸਟਰਸ ਇੰਡੀਆ ਤੋਂ ਕੈਨੇਡਾ ਇੰਪੋਰਟ ਕਰਦੇ ਜਾਂ ਕਿ ਇੰਡੀਆ ਤੋਂ ਕੈਨੇਡਾ 'ਚ ਐਕਸਪੋਰਟ ਕਰਦੇ, ਤੇ ਕੈਨੇਡਾ ਨੇ ਇੰਪੋਰਟ ਕਰ ਲਿਆ। ਇੱਥੋਂ ਦੀ ਸਰਕਾਰਾਂ ਦੀ ਵੀ ਨਲਾਇਕੀ ਸੀ ਜਿਹਦੇ ਕਰਕੇ ਇਹ ਲੋਕ ਆ ਗਏ, ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋ ਸਕੀ ਔਰ ਇੱਥੇ ਵੀ ਇੱਕ ਬਹੁਤ ਵੱਡਾ ਮਸਲਾ ਹੋਇਆ। ਇਹਦਾ ਮਸਲਾ ਬਣਿਆ ਹੋਇਆ, ਇਹਦਾ ਕੀ ਕਰਨ ਦੀ ਲੋੜ ਆ? ਕੈਨੇਡਾ ਦੇ ਵਿੱਚ ਇੱਕ ਸਿਸਟਮ ਹੈ ਆਨਰ ਸਿਸਟਮ। ਇਹ ਮੰਨਦੇ ਆ ਕਿ ਹਰ ਸ਼ਖਸ ਇਮਾਨਦਾਰ ਆ, ਉਹ ਕੋਈ ਬੇਈਮਾਨੀ ਨਹੀਂ ਕਰੂਗਾ। ਜੇ ਤੁਸੀਂ ਚੀਜ਼ ਬਾਹਰ ਰੱਖ ਵੀ ਦਿਓ ਤੇ ਕੋਈ ਬਿਨਾਂ ਪੈਸੇ ਦਿੱਤੇ ਉਹਨੂੰ ਚੁੱਕੂਗਾ ਨਹੀਂ। ਤੇ ਅਸੀਂ ਕਈ ਵਾਰ ਇੱਥੇ ਜਾਈਦਾ ਨਾ ਸੜਕਾਂ ਤੇ, ਤੇ ਬਾਹਰ ਕਿਸੇ ਨੇ ਫਰੂਟ ਦੀ ਟੋਕਰੀ ਰੱਖੀ ਹੁੰਦੀ ਆ ਜਾਂ ਸਬਜ਼ੀ ਦੀ ਟੋਕਰੀ ਰੱਖੀ ਹੁੰਦੀ ਆ, ਉੱਥੇ ਕੋਈ ਸ਼ਖਸ ਨਹੀਂ ਬੈਠਾ ਹੁੰਦਾ। ਉੱਥੇ ਲਿਖਿਆ ਹੁੰਦਾ ਜੀ ਵੀ ਆਹ ਤੱਕੜੀ ਆ ਜਾਂ ਉੱਥੇ ਬੈਗ ਆ, ਵੀ ਇੱਕ ਬੈਗ ਜਿਹੜਾ 1 ਪਾਉਂਡ ਦਾ ਬੈਗ ਆ, ਉਹ $1 ਦਾ ਜਾਂ $5 ਦਾ ਵਾ। ਤੁਸੀਂ ਆਪੇ ਹੀ ਉਹਦੇ ਵਿੱਚ ਜਿਹੜੀ ਉੱਥੇ ਗੋਲਕ ਰੱਖੀ ਆ, ਉਹਦੇ 'ਚ ਤੁਸੀਂ $5 ਜਾਂ $1 ਪਾ ਦਿਓ ਤੇ ਬੈਗ ਚੁੱਕ ਕੇ ਲੈ ਜਾਓ। ਉੱਥੇ ਸ਼ਖਸ ਤੇ ਹੈ ਹੀ ਕੋਈ ਨਹੀਂ। ਭਾਵੇਂ ਤੁਸੀਂ ਬੈਗ ਚੁੱਕ ਕੇ ਲੈ ਜਾਓ ਤੇ ਭਾਵੇਂ ਕੁਝ ਵੀ ਪੈਸਾ ਨਾ ਪਾਓ, ਲੇਕਿਨ ਇੱਕ ਆਨਰ ਸਿਸਟਮ ਹੈ। ਆਸ ਕੀਤੀ ਜਾਂਦੀ ਹੈ ਕਿ ਤੁਸੀਂ ਪੈਸਾ ਪਾ ਕੇ ਹੀ ਬੈਗ ਚੁੱਕੋਗੇ।
ਸੋ ਇੱਥੇ ਆਨਰ ਸਿਸਟਮ ਹੈ, ਅਸੀਂ ਉਸ ਆਨਰ ਸਿਸਟਮ ਨੂੰ ਬਰਬਾਦ ਕਰਤਾ। ਆਪਾਂ ਇੰਡੀਆ ਦੀਆਂ ਆਦਤਾਂ ਇੱਥੇ ਲੈ ਆਏ ਹਾਂ ਵੀ ਜੇ ਕੋਈ ਵੇਖ ਨਹੀਂ ਰਿਹਾ ਤੇ ਠੱਗੀ ਮਾਰ ਲਓ, ਜੇ ਕੋਈ ਦਾਅ ਲੱਗਦਾ ਤੇ ਝੂਠ ਬੋਲ ਲਓ। ਔਰ ਇਹ ਸਭ ਕੁਝ ਇੱਥੇ ਹੁਣ ਹੋ ਰਿਹਾ। ਜੋ ਪੰਜਾਬ ਦੀਆਂ ਜਿਹੜੀਆਂ ਪ੍ਰੋਬਲਮਸ ਆ, ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆ ਗਏ ਹਾਂ। ਔਰ ਇੱਥੋਂ ਦੇ ਲੋਕ ਕਹਿੰਦੇ ਆ ਵੀ why are you getting your problems, why you carrying your legacy, your baggage here? So ਅਮਨ ਕਾਨੂੰਨ ਦੀ ਵਿਵਸਥਾ ਤੇ ਗੱਲ ਕਰਾਂਗੇ। rubysahota ਜਿਹੜੇ ਸੈਕਟਰੀ ਆਫ ਸਟੇਟ ਨੇ, Secretary of State Combating Crime Canada, ਉਹ ਸਾਡੇ ਨਾਲ ਹੋਣਗੇ, ਕਿਉਂਕਿ ਉਹ ਇਸ ਵੇਲੇ ਉਸ ਅਹੁਦੇ ਤੇ ਬਿਰਾਜਮਾਨ ਨੇ। ਪਤਾ ਨਹੀਂ ਕਿੰਨੀ ਕੁ ਖੁੱਲ੍ਹ ਕੇ ਉਹ ਗੱਲ ਕਰ ਸਕਣਗੇ, ਲੇਕਿਨ ਕੋਸ਼ਿਸ਼ ਹੋਊਗੀ ਸਾਡੀ ਅਸੀਂ ਇਸ਼ੂਜ਼ ਨੂੰ ਫਲੈਗ ਕਰ ਸਕੀਏ ਔਰ ਉਹਨਾਂ ਤੋਂ ਜਾਣਕਾਰੀ ਲੈ ਸਕੀਏ ਕਿ ਉਹਨਾਂ ਦਾ ਕੀ ਵਿਚਾਰ ਹੈ। ਉਸ ਤੋਂ ਇਲਾਵਾ ਆਵਾਜਾਈ ਦੇ ਸਾਧਨ, ਟਰਾਂਸਪੋਰਟੇਸ਼ਨ ਬਹੁਤ ਵੱਡਾ ਮਸਲਾ ਪੰਜਾਬ 'ਚ ਵੀ ਹੈ। ਆਪਾਂ ਵੀ ਉੱਥੇ ਕਾਰਾਂ ਖਰੀਦੀ ਜਾ ਰਹੇ ਕਿ ਘਰ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਾਰਾਂ ਹੋਈਆਂ ਪਈਆਂ ਵਾ। ਆਮਦਨ ਦੇ ਸਾਧਨ ਹੈ ਨਹੀਂ, ਲੇਕਿਨ ਕਾਰ ਹਰ ਬੰਦੇ ਨੂੰ ਅੱਡ ਚਾਹੀਦੀ ਹੈ ਉੱਥੇ। ਕੈਨੇਡਾ 'ਚ ਵੀ ਇਹੀ ਹਾਲ ਹੈ। ਨਾ ਪ੍ਰੋਪਰ ਟਰਾਂਸਪੋਰਟੇਸ਼ਨ ਇੰਡੀਆ 'ਚ ਬਣੀ ਆ ਤੇ ਨਾ ਇੱਥੇ ਬਣੀ ਆ। ਇੱਥੇ ਵੀ ਅਸੀਂ ਜ਼ਿਆਦਾ ਆਪਣੇ ਕਾਰਾਂ ਤੇ ਹੀ ਟਰੈਵਲ ਕਰਦੇ ਆ। ਅੰਗਰੇਜ਼ਾਂ ਨੇ ਅੱਜ ਤੋਂ ਬਹੁਤ ਸਾਲ ਪਹਿਲਾਂ, ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਠੀਕ ਹੈ ਉਹਨਾਂ 'ਚ ਬਹੁਤ ਪ੍ਰੋਬਲਮਸ ਹੋਣਗੀਆਂ, ਲੇਕਿਨ ਉਹਨਾਂ ਨੇ ਇੱਕ ਚੀਜ਼ ਭਾਫ ਲਈ, ਇੰਡੀਆ ਦੀ ਪੋਪੂਲੇਸ਼ਨ, ਜਿੱਥੇ ਪੋਪੂਲੇਸ਼ਨ ਵੱਧਦੀ ਆ ਉੱਥੇ ਮੂਵਮੈਂਟ ਸਿਰਫ ਰੇਲ ਨਾਲ ਹੀ ਹੋ ਸਕਦੀ ਆ। ਜੇ 30 ਡੱਬੇ ਆ ਤੇ ਐਟਲੀਸਟ ਇੱਕ ਰੇਲ ਦੇ ਵਿੱਚ 30 ਬੱਸਾਂ ਜਿੰਨਾ ਸਮਾਨ ਜਿਹੜਾ ਵਾ ਇੱਕ ਰੇਲ ਕੈਰੀ ਕਰ ਸਕਦੀ ਆ। 50 ਬੱਸਾਂ ਸੜਕ ਤੇ ਨਹੀਂ ਆਉਣਗੀਆਂ ਜਾਂ 30 ਬੱਸਾਂ ਸੜਕ ਤੇ ਨਹੀਂ ਆਉਣਗੀਆਂ। ਪਬਲਿਕ ਟਰਾਂਸਪੋਰਟ, ਪਬਲਿਕ ਟ੍ਰਾਂਜ਼ਿਟ ਲਿਆਉਣ ਦੀ ਲੋੜ ਹੈ। ਚੰਡੀਗੜ੍ਹ ਦੇ ਵਿੱਚ ਮੈਂ ਪਿਛਲੇ 30-40 ਸਾਲਾਂ ਤੋਂ ਗੁਹਾਰ ਲਾ ਰਿਹਾ ਕਿ ਮੈਟਰੋ ਬਣਾ ਲਓ, ਖੁਦਾ ਦਾ ਖਾਸਤਾ ਨਾ ਜੇ ਬਣੀ ਤੇ ਬੜਾ ਬਰਬਾਦੀ ਹੋ ਜਾਊ ਉੱਥੇ, ਲੇਕਿਨ ਨਹੀਂ ਬਣੀ। ਹੁਣ ਉਹਦੇ ਤੇ ਕੰਮ ਹੋ ਰਿਹਾ ਵਾ। ਲੁਧਿਆਣੇ ਵਰਗੇ ਸ਼ਹਿਰਾਂ 'ਚ ਅੱਜ ਵੀ ਨਹੀਂ ਗੱਲ ਹੋ ਰਹੀ ਕਿ ਉੱਥੇ ਮੈਟਰੋ ਦੀ ਲੋੜ ਹੈ। ਕੈਨੇਡਾ ਦੇ ਵਿੱਚ ਮੈਟਰੋ ਸਿਸਟਮ ਹੈ, ਟ੍ਰੈਮ ਵੀ ਹੈ ਇੱਥੇ, ਗੋ ਟ੍ਰੇਨ ਵੀ ਹੈ, ਸਬਵੇ ਵੀ ਹੈ, ਲੇਕਿਨ ਜਿਹੋ ਜਿਹਾ ਸਿਸਟਮ ਚਾਹੀਦਾ ਉਹ ਨਹੀਂ ਹੈ। ਓਨਟਾਰੀਓ ਸਟੇਟ ਨੇ, ਮੈਂ ਸੁਣਿਆ ਵਾ ਕਿ ਪਿਛਲੇ ਕੁਝ ਸਾਲਾਂ ਤੋਂ ਕੋਸ਼ਿਸ਼ ਹੋ ਰਹੀ ਆ ਕਿ ਇੱਥੇ ਟਰਾਂਸਪੋਰਟੇਸ਼ਨ ਸਿਸਟਮ 'ਚ ਬਿਹਤਰੀ ਹੋਵੇ, ਬਰੈਂਪਟਨ ਔਰ ਮਿਸੀਸਾਗਾ ਵਰਗੇ ਸ਼ਹਿਰਾਂ ਨੂੰ LRT ਨਾਲ ਕਨੈਕਟ ਕੀਤਾ ਜਾਵੇ, ਲੇਕਿਨ ਹਾਲੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਔਰ ਜਦੋਂ ਵੀ ਹਾਈਵੇਜ਼ ਐਕਸਪੈਂਡ ਹੁੰਦੇ ਆ, ਨਵੇਂ ਹਾਈਵੇਜ਼ ਬਣਦੇ ਆ, ਆਬਵੀਅਸਲੀ ਉਦੋਂ ਫਿਰ ਵਾਤਾਵਰਣ ਦੇ ਇਸ਼ੂਜ਼ ਵੀ ਆਉਂਦੇ ਆ। ਇਹਦੇ ਤੇ ਵਿਚਾਰ ਚਰਚਾ ਕਰਾਂਗੇ ਔਰ ਇਹਦੇ ਵਾਸਤੇ ਸਾਡੇ ਨਾਲ ਹੋਣਗੇ ਓਨਟਾਰੀਓ ਦੇ ਟਰਾਂਸਪੋਰਟੇਸ਼ਨ ਮੰਤਰੀ Prabmeet Sarkaria। Education, medical education, dental education, dental ਸਿਹਤ ਸੇਵਾਵਾਂ, ਮੈਡੀਕਲ ਸਿਹਤ ਸੇਵਾਵਾਂ ਇੱਕ ਬਹੁਤ ਵੱਡਾ ਮਸਲਾ ਵਾ। ਕੈਨੇਡਾ ਦੇ ਵਿੱਚ ਵੀ ਜਿਹੜਾ ਸਿਸਟਮ ਹੈ, ਕਿਉਂਕਿ ਪੋਪੂਲੇਸ਼ਨ ਬਹੁਤ ਹੋ ਗਈ ਆ, ਡਾਕਟਰ ਘੱਟ ਨੇ, ਫਿਜ਼ੀਸ਼ੀਅਨ, ਫੈਮਿਲੀ ਫਿਜ਼ੀਸ਼ੀਅਨ ਘੱਟ ਨੇ, ਬੜਾ ਪ੍ਰੈਸ਼ਰ ਬਣਿਆ ਹੋਇਆ। ਇੰਡੀਆ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ ਕੀ ਹਾਲਤ ਹੈ ਉੱਥੇ। ਸਾਰੇ ਪੰਜਾਬ ਦੇ ਵਿੱਚ ਕਿੰਨੇ ਸਰਕਾਰੀ ਡੈਂਟਿਸਟ ਨੇ? 300। ਇਹਦਾ ਮਤਲਬ ਹੈ ਇੱਕ ਡੈਂਟਿਸਟ ਜਿਹੜਾ ਵਾ ਉਹ 1 ਲੱਖ ਲੋਕਾਂ ਵਾਸਤੇ ਆ। ਕੀ ਉਹਨੂੰ ਡੈਂਟਲ ਕੇਅਰ ਮਿਲ ਸਕਦੀ ਹੈ? ਓਰਲ ਹੈਲਥ ਬੰਦਿਆਂ ਦੀ ਸਹੀ ਹੋ ਸਕਦੀ ਹੈ?
ਅਸੀਂ ਸਰਕਾਰਾਂ, ਕਿਸੇ ਸਰਕਾਰਾਂ ਨੇ ਡੈਂਟਿਸਟ ਨਹੀਂ ਭਰਤੀ ਕੀਤੇ, ਹੁਣ 30 40 ਹੋਰ ਕਰ ਰਹੇ ਆ, ਪਤਾ ਨਹੀਂ ਕਦੋਂ ਹੋਣਗੇ। ਇੱਥੇ ਵੀ ਬਹੁਤ ਪ੍ਰੈਸ਼ਰ ਆ ਡੈਂਟਲ ਹੈਲਥ ਕੇਅਰ ਤੇ, ਮਹਿੰਗੀ ਆ, ਆਮ ਲੋਕੀ ਅਫੋਰਡ ਨਹੀਂ ਕਰ ਸਕਦੇ ਜਿਹਨਾਂ ਕੋਲ ਪ੍ਰੋਪਰ ਇੰਸ਼ੋਰੈਂਸ ਕਵਰ ਹੈ ਨਹੀਂ, ਔਰ ਪ੍ਰੋਪਰ ਇੰਸ਼ੋਰੈਂਸ ਕਵਰ ਵੀ ਮੇਰੇ ਖਿਆਲ ਡੈਂਟਲ ਕੇਅਰ ਵਾਸਤੇ ਬਹੁਤ ਲਿਮਿਟਡ ਹੈ। ਹੈਲਥ ਕੇਅਰ ਜਿਹੜੇ ਫੈਮਿਲੀ ਫਿਜ਼ੀਸ਼ੀਅਨ, ਬਹੁਤ ਪ੍ਰੈਸ਼ਰ ਹੈ ਇੱਥੇ। ਸੋ ਇਹਨਾਂ ਗੱਲਾਂ ਤੇ ਵਿਚਾਰ ਚਰਚਾ ਕਰਾਂਗੇ ਔਰ ਸਾਡੇ ਨਾਲ ਹੋਣਗੇ ਡਾਕਟਰ ਹਰਿੰਦਰ ਸੰਧੂ, ਜਿਹੜੇ ਲੰਡਨ ਓਨਟਾਰੀਓ, ਇੱਥੋਂ 2 ਘੰਟੇ ਦੂਰ ਹੈ ਬਰੈਂਪਟਨ ਤੋਂ, ਉੱਥੇ ਉਹ Royal Dental College of Surgeons ਦੇ ਚੇਅਰਪਰਸਨ ਨੇ, ਡੀਨ ਵੀ ਰਹੇ ਨੇ ਉੱਥੋਂ ਦੀ ਯੂਨੀਵਰਸਿਟੀ ਦੇ ਵਿੱਚ, ਬਹੁਤ ਮੰਨੇ ਪਰਮੰਨੇ ਡੈਂਟਿਸਟ ਨੇ, ਡਾਕਟਰ ਨੇ, ਉਹ ਸਾਡੇ ਨਾਲ ਹੋਣਗੇ। ਸੋ ਇਹਨਾਂ ਗੱਲਾਂ ਤੇ ਅਸੀਂ ਖੁੱਲ੍ਹਾ ਵਿਚਾਰ ਚਰਚਾ ਕਰਨੀ ਹੈ। ਸਾਡੀ ਕੋਸ਼ਿਸ਼ ਹੈ ਕਿ ਕੁਝ ਮਸਲਿਆਂ ਤੇ ਵਿਚਾਰ ਕਰ ਸਕੀਏ। ਮੈਨੂੰ ਪਤਾ ਬਹੁਤ ਸਾਰੇ ਮਸਲੇ ਆਫਟਰ ਆਲ ਇੱਕ ਸਟੇਜ ਦੇ ਉੱਤੇ 2-3 ਘੰਟਿਆਂ 'ਚ ਵਿਚਾਰੇ ਨਹੀਂ ਜਾ ਸਕਦੇ, ਪਰ ਇਹ ਮੇਰੀ ਕੋਸ਼ਿਸ਼ ਆ ਕਿ ਇਸ ਤਰ੍ਹਾਂ ਦਾ ਫੰਕਸ਼ਨ ਅਸੀਂ ਹੁਣ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਕਰਾਂਗੇ। ਕਿਸੇ ਨੇ ਸੁਝਾਅ ਵੀ ਦਿੱਤਾ ਵੀ ਮੋਹਾਲੀ ਜਾਂ ਚੰਡੀਗੜ੍ਹ ਕਿਉਂ ਨਹੀਂ ਕਰਦੇ। ਹੁਣ ਅਗਲਾ ਫੰਕਸ਼ਨ ਦੇਖਦੇ ਹਾਂ ਕਦੋਂ ਕਰ ਸਕਦੇ ਹਾਂ, ਕਿਉਂਕਿ ਇਹਦੇ ਵਾਸਤੇ ਤੁਹਾਡੇ ਸਾਰਿਆਂ ਦੀ ਮਦਦ ਦੀ ਲੋੜ ਆ। ਮੇਰੇ ਕੋਲ ਉਹੋ ਜਿਹੇ ਰਿਸੋਰਸਸ ਨਹੀਂ ਕਿ ਮੈਂ ਥਾਂ ਥਾਂ ਹਰ ਵਾਰੀ ਜਾ ਕੇ ਫੰਕਸ਼ਨ ਕਰਾਂ। ਆਫਟਰ ਆਲ ਇਹਨਾਂ ਚੀਜ਼ਾਂ ਤੇ ਥੋੜ੍ਹਾ ਬਹੁਤ ਖਰਚ ਵੀ ਹੁੰਦਾ ਵਾ। ਸੋ ਇਸ ਕਰਕੇ ਅਗਲਾ ਫੰਕਸ਼ਨ ਅਸੀਂ ਕੋਸ਼ਿਸ਼ ਕਰਾਂਗੇ ਇੰਡੀਆ ਦੇ ਵਿੱਚ ਕਰੀਏ, ਔਰ ਇੱਥੇ ਕੈਨੇਡਾ ਦੇ ਵਿੱਚ ਸਾਡੀ ਕੋਸ਼ਿਸ਼ ਹੋਊਗੀ ਹਰ ਸਾਲ ਇਹੋ ਜਿਹਾ ਇੱਕ ਫੰਕਸ਼ਨ ਜ਼ਰੂਰ ਕਰਿਆ ਕਰੀਏ, ਇੱਕ ਇਹੋ ਜਿਹੀ ਸੰਸਥਾ ਸਥਾਪਿਤ ਕਰੀਏ, ਥਿੰਕ ਟੈਂਕ ਸਥਾਪਿਤ ਕਰੀਏ, ਜਿੱਥੇ ਇਹ ਮਸਲੇ ਲਗਾਤਾਰ ਵਿਚਾਰ ਚਰਚਾ ਜਿੱਥੇ ਹੁੰਦੀ ਰਹੇ, ਜਿੱਥੇ ਰਿਸਰਚ ਹੋਵੇ, ਰਿਸਰਚ ਦੀਆਂ ਫਾਈਂਡਿੰਗਸ ਹੋਣ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਇਹ ਸਾਡਾ ਉਪਰਾਲਾ ਹੋਵੇਗਾ ਔਰ ਮੇਰਾ ਨਿੱਜੀ ਉਪਰਾਲਾ। ਮੈਂ ਕੋਈ ਸਿਆਸਤ, ਮੈਂ ਵੇਖ ਲਈ ਸਿਆਸਤ ਕਰਕੇ ਵੀ, ਪੱਤਰਕਾਰੀ ਵੀ ਮੈਂ ਬੜੇ ਸਾਲ ਕੀਤੀ ਹੈ, ਔਰ ਹੁਣ ਮੇਰੀ ਕੋਸ਼ਿਸ਼ ਹੈ ਕਿ ਉਹ ਮੈਂ ਤਜਰਬਾ ਜਿਹੜਾ ਵਾ ਉਹ ਕਿਸੇ ਪਾਸੇ ਲਾ ਸਕਾਂ। ਇਹ ਬਹੁਤ ਸਾਰੀਆਂ ਡਿਟੇਲਸ, ਅਸੀਂ ਕੀ ਕਰ ਰਹੇ ਹਾਂ, ਪੰਜਾਬ ਕਨਕਲੇਵ ਕੀ ਹੈ, ਇਹ ਡਿਟੇਲਸ ਜਿਹੜੀਆਂ ਵਾ, ਇਹ ਸਾਡੀ ਜਿਹੜੀ ਵੈਬਸਾਈਟ ਹੈ, ਬਣੀ ਹੋਈ ਵੈਬਸਾਈਟ ਹੈ www.punjabconclave.com, www.punjabconclave.com। ਉਹਦੇ ਤੇ ਤੁਸੀਂ ਜਾਓਗੇ, ਇਹ ਸਾਰੀਆਂ ਚੀਜ਼ਾਂ ਉੱਥੇ ਤੁਹਾਨੂੰ ਜਾਣਕਾਰੀ ਮਿਲ ਸਕਦੀ ਆ। ਜੇ ਤੁਸੀਂ ਇਸ ਕਨਕਲੇਵ ਵਾਸਤੇ ਕਿਸੇ ਤਰੀਕੇ ਨਾਲ ਯੋਗਦਾਨ ਪਾਉਣਾ ਚਾਹੋ, ਮਦਦ ਕਰਨੀ ਚਾਹੋ, ਤੇ ਉਹਦੇ ਵਿੱਚ ਉੱਥੇ ਡਿਟੇਲਸ ਹਨ, ਉੱਥੇ ਤੁਸੀਂ ਸਾਡੀ ਇਹਦੇ ਵਾਸਤੇ ਮਦਦ ਵੀ ਕਰ ਸਕਦੇ ਜੀ। ਲੇਕਿਨ ਜੇ ਤੁਸੀਂ ਪੰਜਾਬ ਬਾਰੇ ਚਿੰਤਿਤ ਨੇ, ਕੰਟਰੀਬਿਊਟ ਕਰੋ ਨਾ ਕਰੋ, ਚਿੰਤਿਤ ਜੇ ਤੇ ਕੋਸ਼ਿਸ਼ ਕਰਿਓ ਕਿ ਇਸ ਫੰਕਸ਼ਨ ਦੇ ਵਿੱਚ ਜਿਹੜਾ ਟੈਰਿਸ ਔਨ the green Brampton, ਇਹ ਟੈਰਿਸ ਔਨ the green ਕਿਉਂਕਿ ਇੱਥੇ ਇੰਟਰਸੈਕਸ਼ਨ ਨਾਲ ਗੱਲ ਕਰਦੇ, ਮੈਨੂੰ ਜਾਚ ਆ ਗਈ ਇੱਥੇ ਕਿੱਥੇ, ਇਹ ਜਗ੍ਹਾ ਕਿੱਥੇ ਆ। ਟੈਰਿਸ ਔਨ the green ਹੈ ਮਿਸੀਸਾਗਾ ਰੋਡ ਤੇ ਸਟੀਲਸ ਐਵਨਿਊ ਈਸਟ ਇੰਟਰਸੈਕਸ਼ਨ ਤੇ, ਥੋੜੀ ਚੜ੍ਹਾਈ ਚੜ੍ਹ ਕੇ ਇੱਕ ਬੜਾ ਅੱਛਾ ਰੈਸਟੋਰੈਂਟ ਹੈ, ਉੱਥੇ ਵਿਚਾਰ ਚਰਚਾ ਕਰਾਂਗੇ। 100-150 ਬੰਦਾ ਹੋਊਗਾ ਉੱਥੇ, ਬਹੁਤੀ ਭੀੜ ਨਹੀਂ ਇਕੱਠੀ ਕਰਨੀ। ਉੱਥੇ ਆਓ, ਵਿਚਾਰ ਚਰਚਾ ਕਰੋ। ਜੇ ਤੁਸੀਂ ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਚਾਹੁੰਦੇ ਜੇ, ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਜੇ, ਤੇ ਮੇਰੇ ਦੋ ਨੰਬਰਸ ਨੇ, ਮੇਰੇ ਜਿਹੜੇ ਪ੍ਰੋਗਰਾਮ ਦੇ ਨੰਬਰਸ ਨੇ, ਇਸ ਪ੍ਰੋਗਰਾਮ ਦੇ, ਹੈਲੋ ਪੰਜਾਬ ਦੇ, ਉਹੀ ਨੰਬਰ ਨੇ। ਮੈਂ ਸੁਣਾ ਵੀ ਦਿੰਦਾ ਵਾਂ, ਦੱਸ ਵੀ ਦਿੰਦਾ ਵਾਂ। ਇੱਕ ਅਮਰੀਕਾ ਦਾ ਨੰਬਰ ਹੈ ਜਿੱਥੇ ਤੁਸੀਂ ਕਾਲ ਕਰ ਸਕਦੇ ਜੇ, ਉਹ ਨੰਬਰ ਹੈ, ਡਾਇਰੈਕਟ ਨੰਬਰ ਹੈ ਅਮਰੀਕਾ ਦਾ 6478735256, 6478735256। ਇਹਦੇ ਤੇ ਵੀ ਕਾਲ ਕਰ ਸਕਦੇ ਜੀ। ਔਰ ਮੇਰਾ ਨਿੱਜੀ WhatsApp ਜਿਹੜਾ ਵਾ +91 9779580011। ਇਹ ਇੰਡੀਆ ਦਾ ਨੰਬਰ ਹੈ, ਇਸ ਕਰਕੇ +91 ਲੱਗੂਗਾ। ਫਿਰ ਨੰਬਰ ਮੇਰਾ ਹੈ 9779580011। ਇਹਦੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਜੇ। ਪੰਜਾਬ ਕਨਕਲੇਵ ਲਈ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ, ਆਓ ਵਿਚਾਰ ਸਾਂਝੇ ਕਰੋ ਔਰ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਕੋਈ ਕਨਕਲੇਵ ਕਿਵੇਂ ਰਹੀ, ਉੱਥੇ ਕੀ ਗੱਲਾਂ ਨਿਕਲ ਕੇ ਆਈਆਂ, ਉੱਥੋਂ ਕੀ ਟੇਕ ਅਵੇਜ਼ ਨੇ, ਉਹਦੇ ਬਾਰੇ ਆਪਾਂ ਫਿਰ ਗੱਲਬਾਤ ਕਰਾਂਗੇ। ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋਏ ਜੇ ਲਾਈਵ, ਕੁਝ ਲੋਕ ਸੱਜਣ ਜੁੜੇ ਹੋਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਫੇਸਬੁੱਕ ਔਰ YouTube ਤੇ ਜੁੜੇ ਨੇ। ਮੇਰਾ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਔਰ ਉਹਦੇ 'ਚ ਤੁਹਾਡੇ ਯੋਗਦਾਨ ਦੀ ਲੋੜ ਹੈ, ਤੁਹਾਡੀ ਮਦਦ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।